ਸਪਰੇਅ ਦਾ ਜੋ ਕੰਮ ਸ਼ੁਰੂ ਕਰਾਂਗੇ ਤਾਂ ਡਰੋਨ ਪਾਇਲਟ ਰਾਹੀਂ ਹੀ ਸ਼ੁਰੂ ਕਰਾਂਗੇ ਤੇ ਇਸ ਦਾ ਮਤਲਬ ਕਿ ਇਹ ਬੈਨੀਫਿਟ ਹੋਏਗਾ ਤੇ ਜੇ ਉਹ ਸਪਰੇਅ ਹੋਊਗੀ ਤਾਂ ਉਹ ਸਿਰਫ ਮਤਲਬ ਕਿ ਪੱਤਿਆਂ ਤੇ ਇਹ ਜ਼ਿਆਦਾ ਬੈਨੀਫਿਟ ਰਹੂਗਾ ਇਹਦਾ।
ਕਿ ਲੇਡੀਜ਼ ਨੂੰ ਅੱਗੇ ਲੈ ਕੇ ਆ ਰਹੇ ਆ ਔਰ women ਇੰਪਾਵਰਮੈਂਟ ਲਈ ਇਹ ਬਹੁਤ ਐਫਰ ਐਪਰੀਸ਼ੀਏਬਲ ਐਫਰਟ ਹੈ। ਸਾਡੇ ਕੋਲ ਹਫਤੇ ਦਸ ਦਿਨ ਦੇ ਵਿੱਚ ਡਰੋਨ ਆ ਜਾਏਗਾ, ਜਿਹਦੇ ਨਾਲ ਅਸੀਂ ਖੇਤਾਂ ਦੇ ਵਿੱਚ ਸਪਰੇਅ ਕਰਾਂਗੇ, ਕਿ ਜਿੱਥੇ ਬਹੁਤ ਓਵਰ ਯੂਜ਼ ਹੁੰਦਾ ਸੀ ਰਵਾਇਤੀ ਖਾਦਾਂ ਦਾ, ਤਾਂ ਉਹਨੂੰ ਕੈਂਸਲ ਕਰਕੇ ਅਸੀਂ ਲੋਕਾਂ ਨੂੰ ਅਵੇਅਰ ਕਰਕੇ ਬਹੁਤ ਘੱਟ ਖਰਚੇ ਦੇ ਵਿੱਚ, ਬਹੁਤ ਘੱਟ ਕੀਮਤ 'ਤੇ ਜਿਹੜਾ ਅਸੀਂ nano urea, nano D A P the spray ਕਰਾਂਗੇ।
ਇਹ ਨੇ ਪਰਨੀਤ ਕੌਰ ਤੇ ਕਿਰਨਪਾਲ ਕੌਰ, ਜੋ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤੁਹਾਨੂੰ ਡਰੋਨ ਨਾਲ ਖੇਤਾਂ ਤੇ ਖਾਦ ਦਾ ਛਿੜਕਾਅ ਕਰਦੇ ਨਜ਼ਰ ਆਉਣਗੇ। ਇਹ ਦੋਵੇਂ Barnala ਦੇ ਰਹਿਣ ਵਾਲੇ ਨੇ ਤੇ ਇਹਨਾਂ ਨੇ ਸਿਖਲਾਈ ਲਈ ਹੈ। ਡਰੋਨ ਰਾਹੀਂ ਨੈਨੋ ਯੂਰੀਆ ਦੇ ਛਿੜਕਾਅ ਦੇ ਵਿੱਚ ਲੱਗਦੇ ਸਮੇਂ ਨੂੰ ਘਟਾਉਣ ਲਈ ਪੰਜਾਬ ਭਰ ਚੋਂ ਵੀਹ ਔਰਤਾਂ ਨੂੰ ਸਿਖਲਾਈ ਦਿੱਤੀ ਗਈ ਹੈ। ਕਿਹਾ ਗਿਆ ਹੈ ਕਿ ਡਰੋਨ ਖੇਤਾਂ ਦੇ ਵਿੱਚ ਖਾਦਾਂ ਅਤੇ ਕੀਟਨਾਸ਼ਕਾਂ ਦੇ ਛਿੜਕਾਅ ਲਈ ਹੱਥੀਂ ਮਜ਼ਦੂਰੀ ਨੂੰ ਘਟਾਉਣ ਦੇ ਵਿੱਚ ਮਦਦ ਕਰਨਗੇ। ਕਿਸਾਨਾਂ ਨੂੰ ਬਹੁਤ ਜ਼ਿਆਦਾ ਸਪਰੇਅ ਕਰਨੀ ਪੈਂਦੀ ਹੈ ਤੇ ਇਸ ਦੇ ਵਿੱਚ ਲਗਭਗ ਪੂਰਾ ਦਿਨ ਲੱਗ ਜਾਂਦਾ ਹੈ, ਪਰ ਡਰੋਨ ਸੱਤ ਮਿੰਟ ਦੇ ਅੰਦਰ ਇੱਕ ਏਕੜ ਦੀ ਦੂਰੀ ਤੈਅ ਕਰ ਸਕਦਾ ਹੈ।
ਬਹੁਤ ਸਾਰੇ ਰਿਟਨ ਥਿਓਰੈਟੀਕਲ ਐਗਜ਼ਾਮ ਸੀ, ਪਲੱਸ ਪ੍ਰੈਕਟੀਕਲ ਟ੍ਰੇਨਿੰਗ ਸਾਨੂੰ ਦਿੱਤੀ ਗਈ, ਤਾਂ ਸਟੈਪ ਬਾਏ ਸਟੈਪ ਉਹਨੂੰ ਕਲੀਅਰ ਕਰਕੇ ਅਸੀਂ ਪੰਦਰਾਂ ਦਿਨ ਦੀ ਟ੍ਰੇਨਿੰਗ ਹੈ ਜਿਹੜੀ ਉਹ ਕੰਪਲੀਟ ਕੀਤੀ। ਇਫਕੋ ਐਂਡ ਜੀ ਟੀ ਭਾਰਤ ਦੇ ਸਹਿਯੋਗ ਨਾਲ ਅਸੀਂ ਉੱਥੇ ਸਿਲੈਕਟ ਹੋਏ, ਇੰਟਰਵਿਊਜ਼ ਹੋਈਆਂ, ਤਾਂ ਉਹ ਸਾਰਾ ਪ੍ਰੋਸੈਸ ਕੰਪਲੀਟ ਕਰਕੇ ਮੈਂ ਉਹਨੂੰ ਕੰਪਲੀਟ ਕੀਤਾ ਔਰ ਪੰਦਰਾਂ ਦਿਨ ਬਾਅਦ ਸਾਨੂੰ ਜਿਹੜਾ ਲਾਇਸੈਂਸ ਕਮ ਸਰਟੀਫਿਕੇਟ ਮਿਲਿਆ ਡਰੋਨ ਪਾਇਲਟ ਦਾ। ਇਸ ਨੂੰ ਅੱਗੇ ਲੈ ਕੇ ਆ ਰਹੇ ਆ ਔਰ women ਇੰਪਾਵਰਮੈਂਟ ਲਈ ਇਹ ਬਹੁਤ ਐਫਰ ਐਪਰੀਸ਼ੀਏਬਲ ਐਫਰਟ ਹੈ, ਕਿਉਂਕਿ ਇਹਦੇ ਨਾਲ ਕੁੜੀਆਂ ਨੂੰ ਹੋਰ ਮੋਟੀਵੇਸ਼ਨ ਮਿਲੂਗੀ। ਜਿਵੇਂ ਮਤਲਬ ਅੱਜ ਕੱਲ੍ਹ ਲੋਕ ਕੁੜੀਆਂ ਨੂੰ ਬਹੁਤ ਪਿੱਛੇ ਰੱਖਦੇ ਆ, ਬਹੁਤ ਸਾਰੀਆਂ ਕੁੜੀਆਂ ਨੂੰ ਭਰੂਣ ਹੱਤਿਆ ਦੇ ਵਿੱਚ ਵੀ ਕਤਲ ਕਰ ਦਿੱਤਾ ਜਾਂਦਾ, ਤਾਂ ਉਹਨਾਂ ਲਈ ਮੋਟੀਵੇਸ਼ਨ ਹੈ ਕਿ ਇਹਦੇ ਨਾਲ ਸਾਨੂੰ ਬਹੁਤ ਅੱਛਾ ਰੁਜ਼ਗਾਰ ਮਿਲਿਆ। ਡਰੋਨ ਪਾਇਲਟ ਸਰਟੀਫਿਕੇਟ ਮਿਲਣ ਤੋਂ ਬਾਅਦ ਹੁਣ ਸਾਡੇ ਕੋਲ ਹਫਤੇ ਦਸ ਦਿਨ ਦੇ ਵਿੱਚ ਡਰੋਨ ਆ ਜਾਏਗਾ, ਜਿਹਦੇ ਨਾਲ ਅਸੀਂ ਖੇਤਾਂ ਦੇ ਵਿੱਚ ਸਪਰੇਅ ਕਰਾਂਗੇ, ਲੋਕਾਂ ਨੂੰ ਅਵੇਅਰ ਕਰਾਂਗੇ। farmers ਐਫ ਪੀ ਓ ਦੇ ਅੰਡਰ ਸਾਡੇ ਨਾਲ ਜੁੜੇ ਵੀ ਹੋਏ ਆ, ਤਾਂ ਉਹਨਾਂ ਲਈ ਇਹ ਬਹੁਤ ਹੀ ਬੈਨੀਫਿਸ਼ੀਅਲ ਹੋਏਗਾ, ਕਿਉਂਕਿ ਜਿੱਥੇ ਬਹੁਤ ਓਵਰ ਯੂਜ਼ ਹੁੰਦਾ ਸੀ ਰਵਾਇਤੀ ਖਾਦਾਂ ਦਾ, ਤਾਂ ਉਹਨੂੰ ਕੈਂਸਲ ਕਰਕੇ ਅਸੀਂ ਲੋਕਾਂ ਨੂੰ ਅਵੇਅਰ ਕਰਕੇ ਬਹੁਤ ਘੱਟ ਖਰਚੇ ਦੇ ਵਿੱਚ, ਬਹੁਤ ਘੱਟ ਕੀਮਤ 'ਤੇ ਜਿਹੜਾ ਅਸੀਂ nano urea, nano D A P the spray ਕਰਾਂਗੇ।
ਪੰਦਰਾਂ ਦਿਨਾਂ ਦਾ ਕੋਰਸ ਕੀਤਾ ਗਾ ਡਰੋਨ ਪਾਇਲਟ ਦਾ ਤੇ ਉੱਥੇ ਸਾਨੂੰ ਕੋਈ ਵੀ ਪ੍ਰੋਬਲਮ ਨਹੀਂ ਆਈ। ਜੀ ਟੀ ਭਾਰਤ ਤੇ ਐਚ ਡੀ ਐਫ ਸੀ ਦਾ ਬਹੁਤ ਵਧੀਆ ਇਹ ਉਪਰਾਲਾ ਰਿਹਾ ਗਾ ਤੇ ਸਾਨੂੰ ਅਸੀਂ ਸਟੈਪ ਬਾਏ ਸਟੈਪ ਜੋ ਉੱਥੇ ਕੋਰਸ ਕੰਪਲੀਟ ਕੀਤਾ ਗਾ, ਉੱਥੇ ਸਾਡੇ ਮਤਲਬ ਕਿ ਥਿਊਰੀ ਟੈਸਟ ਵੀ ਹੋਏ ਹੈਗੇ ਤੇ ਫਲਾਈਂਗ ਦਾ ਵੀ ਹੋਇਆ ਗਾ ਤੇ ਉਹ ਟੈਸਟ ਕਲੀਅਰ ਕਰਕੇ ਉਸ ਤੋਂ ਬਾਅਦ ਸਾਨੂੰ ਡਰੋਨ ਪਾਇਲਟ ਦਾ ਸਰਟੀਫਿਕੇਟ ਪ੍ਰਾਪਤ ਹੋਇਆ ਗਾ ਤੇ ਉਹ ਸਰਟੀਫਿਕੇਟ ਦੇ ਰਾਹੀਂ ਹੀ ਹੁਣ ਅਸੀਂ ਜੋ ਡੀ ਸੀ ਮੈਡਮ ਤੋਂ ਸਰਟੀਫਿਕੇਟ ਸਾਨੂੰ ਲਾਇਸੈਂਸ ਦਾ ਪ੍ਰਾਪਤ ਹੋਇਆ ਗਾ, ਤਾਂ ਅਸੀਂ ਇੱਕ ਅੱਜ ਹੁਣ ਅਸੀਂ ਇੱਕ ਡਰੋਨ ਪਾਇਲਟ ਬਣ ਚੁੱਕੇ ਹਾਂ, ਠੀਕ ਹੈ। ਤੇ ਹੁਣ ਅਸੀਂ ਆਪਣੇ ਮਤਲਬ ਕਿ ਸਪਰੇਅ ਦਾ ਜੋ ਕੰਮ ਸ਼ੁਰੂ ਕਰਾਂਗੇ ਤਾਂ ਡਰੋਨ ਪਾਇਲਟ ਰਾਹੀਂ ਹੀ ਸ਼ੁਰੂ ਕਰਾਂਗੇ ਅਤੇ ਇਸ ਦਾ ਮਤਲਬ ਕਿ ਇਹ ਬੈਨੀਫਿਟ ਹੋਏਗਾ ਅਤੇ ਜੇ ਉਹ ਸਪਰੇਅ ਹੋਊਗੀ।
ਇਫਕੋ ਦੁਆਰਾ ਕੇਂਦਰੀ ਸਪਾਂਸਰ ਸਕੀਮ ਤਹਿਤ ਪ੍ਰਤੀ ਲਾਭਪਾਤਰੀ ਲਗਭਗ ਪੰਦਰਾਂ ਲੱਖ ਰੁਪਏ ਦੀ ਲਾਗਤ ਵਾਲੇ ਡਰੋਨ ਯੂਨਿਟ ਮੁਫਤ ਪ੍ਰਦਾਨ ਕੀਤੇ ਜਾ ਰਹੇ ਨੇ ਅਤੇ ਉਹਨਾਂ ਦੀ ਹੀ ਸਿਖਲਾਈ ਦਿੱਤੀ ਗਈ ਹੈ।
ਸਾਡੇ Barnala ਡਿਸਟ੍ਰਿਕਟ ਦੀਆਂ ਦੋ ਲੜਕੀਆਂ ਕਿਰਨਪਾਲ ਕੌਰ ਤੇ ਪਰਨੀਤ ਕੌਰ, ਜਿਹੜੀ ਕਿ ਅਸਪਾਲ ਕਲਾਂ ਔਰ ਸੇਖਾਂ ਪਿੰਡ ਦੀਆਂ ਬਰਨਾਲੇ ਜ਼ਿਲ੍ਹੇ ਦੀਆਂ ਹੈਗੀਆਂ ਨੇ, ਇਹਨਾਂ ਨੇ ਇਫਕੋ ਅਦਾਰਾ, ਜੋ ਕੋਆਪਰੇਟਿਵਸ ਦਾ ਇੱਕ ਅਦਾਰਾ ਹੈ, ਉਹਨਾਂ ਨੇ ਟ੍ਰੇਨਿੰਗ ਦਿੱਤੀ ਹੈ ਇਹਨਾਂ ਲੜਕੀਆਂ ਨੂੰ ਡਰੋਨ ਫਲਾਈਂਗ ਦੀ ਟ੍ਰੇਨਿੰਗ। ਇਹ ਡਰੋਨ ਦੇ ਰਾਹੀਂ ਹੁਣ ਫਰਟੀਲਾਈਜ਼ਰਸ ਦੀ ਜਿਹੜੀ ਸਪਰੇਅ ਹੈ ਉਹ ਕੀਤੀ ਜਾਏਗੀ। ਜਿਸ ਤਰ੍ਹਾਂ ਕਿ ਮੈਨੂੰ ਦੱਸਿਆ ਗਿਆ ਹੈ ਕਿ ਜਿਹੜੀ ਡਰੋਨ ਨਾਲ ਸਪਰੇਅ ਕੀਤੀ ਜਾਂਦੀ ਹੈ ਉਹ ਡਾਇਰੈਕਟ ਪੱਤਿਆਂ ਦੇ ਉੱਤੇ ਆਉਂਦੀ ਹੈ, ਉਹਦਾ ਜ਼ਿਆਦਾ ਹਾਰਮਫੁਲ ਇਫੈਕਟ ਨਹੀਂ ਆਉਂਦਾ। ਸੋ ਇਸ ਫੀਲਡ ਦੇ ਵਿੱਚ ਅਸੀਂ ਲੜਕੀਆਂ ਨੂੰ ਵੀ ਲੈ ਕੇ ਆਏ ਹਾਂ, ਜਿਹੜੀਆਂ ਸਾਡੀਆਂ ਸੈਲਫ ਹੈਲਪ ਗਰੁੱਪ ਦੀਆਂ ਹੀ ਲੜਕੀਆਂ ਨੇ। ਉਹਨਾਂ ਨੂੰ ਉਹਨਾਂ ਦੀ ਇਨਕਮ ਦਾ ਵੀ ਸਾਧਨ ਹੋਏਗਾ ਤੇ ਨਾਲ ਦੀ ਨਾਲ ਜਿਹੜਾ ਹੈਗਾ ਖੇਤੀਬਾੜੀ ਮਹਿਕਮੇ ਦੀ ਜਿਹੜੀ ਇਹ ਸਕੀਮ ਹੈ ਇਹ ਵੀ ਅੱਛੇ ਤਰੀਕੇ ਦੇ ਨਾਲ ਚੱਲ ਸਕੇਗੀ। ਸੋ ਦੋ ਲੜਕੀਆਂ ਨੇ, ਇਹ ਗ੍ਰੈਂਡ ਥੌਂਪਟਨ ਵਾਲੇ ਹੈਗੇ ਨੇ, ਇਹਨਾਂ ਨੇ ਇਹਨਾਂ ਦੇ ਨਾਲ ਟ੍ਰੇਨਿੰਗ ਦੇ ਵਿੱਚ ਥੋੜ੍ਹੀ ਇਹਨਾਂ ਦੀ ਹੈਲਪ ਕਰਾਈ। ਇਹਦਾ ਇੱਕ ਐਗਜ਼ਾਮ ਵੀ ਹੁੰਦਾ, ਉਹ ਐਗਜ਼ਾਮ ਕਲੀਅਰ ਕਰਨ ਦੇ ਵਿੱਚ ਇਹਨਾਂ ਨੇ ਇਹਨਾਂ ਦੀ ਹੈਲਪ ਕੀਤੀ ਤੇ ਟ੍ਰੇਨਿੰਗ ਸੈਂਟਰ ਦੇ ਵਿੱਚ ਆਉਣ ਜਾਣ ਦੇ ਵਿੱਚ ਵੀ ਇਹਨਾਂ ਨੇ ਇਹਨਾਂ ਦੀ ਹੈਲਪ ਕੀਤੀ।